ਆਹ ਵੇਖੋ ਬਾਈ ਜੀ, ਬੰਦਾ ਜੰਗਲ ਵਿੱਚ ਫਿਰਦਾ ਸੀ ਘੁੰਮਦਾ, ਦੇਖਦੇ ਜਾਓ ਬਈ। ਆਹ ਪਤਾ ਨਹੀਂ ਆਹ ਕੀ ਮਿਲ ਗਿਆ ਇਹਨੂੰ, ਸਿੰਗ ਜਿਹਾ ਇਹਨੇ ਚੱਕਿਆ, ਆਹ ਲਓ ਮਾਰਿਆ ਇਹਦੇ ਵਿੱਚ ਮੋਰਾ, ਆਹ ਕਰਤੀ ਇਹਦੇ ਵਿੱਚ ਪਤਾ ਨਹੀਂ ਕੀ ਫਿੱਟ ਜੀ। ਤੇ ਆਹ ਲਓ ਜੀ, ਇੱਕ ਹੋਰ ਇੱਧਰੋਂ ਜੁਗਾੜ ਜਿਹਾ ਲਿਆ। ਲਓ ਬਾਈ ਜੀ, ਫੈਵੀਕਵਿਕ ਨਾਲ ਕਰਤਾ ਜੋੜ ਪੱਕਾ। ਲਓ ਜੀ, ਘਸਾਈ ਜਾਂਦਾ ਇਹਨੂੰ। ਆਹ ਬਾਂਸ ਜਿਹੇ ਦੀਆਂ ਤੀਲੀਆਂ ਜਿਹੀਆਂ ਲਿਆ। ਇਹ ਦੇਖੋ ਬਾਈ ਜੀ, ਸਿਰਾ ਹੀ ਲਾਊਗਾ ਕੋਈ ਕਲਾਕਾਰ ਤਕੜਾ ਹੀ ਹੈ ਤਾਂ। ਇਹ ਲਓ ਬਾਈ ਜੀ, ਇਹਨਾਂ ਨੂੰ ਕਰ ਲਿਆ ਸਾਫ਼। ਇਹ ਆ ਲਓ ਬਾਈ ਜੀ, ਇਹ ਤਾਂ ਐਂ ਲੱਗਦਾ ਜਿਵੇਂ ਕੋਈ ਉਹ ਘੋੜਾ ਜਿਹਾ ਨਹੀਂ ਹੁੰਦਾ, ਆਪਾਂ ਕਹਿੰਦੇ ਹਾਂ ਰੱਬ ਦੇ ਘੋੜੇ, ਆਹ ਦੇਖੋ ਉਵੇਂ ਦਾ ਹੀ ਬਣਾਈ ਜਾਂਦਾ ਇਹ ਘੋੜਾ ਜਿਹਾ, ਮਤਲਬ ਤਿਆਰ ਕਰੂਗਾ ਇਹ। ਜਿਹੜਾ ਵਿਚਾਰਾ ਲੱਤਾਂ ਉਹਦੀਆਂ ਥੋਥੀਆਂ ਜਿਹੀਆਂ ਹੁੰਦੀਆਂ, ਉੱਪਰੋਂ ਭਾਰੀ ਹੁੰਦਾ ਵਜਨ 'ਚ, ਆਹ ਦੇਖੋ ਉਹੀ ਲੱਗਦਾ ਮੈਨੂੰ ਤਾਂ। ਆਹ ਬਣਾਈ ਜਾਂਦਾ ਬਾਈ ਜੀ, ਬਾਕੀ ਸਿਰਾ ਹੀ ਲਾਊਗਾ, ਦੇਖਦੇ ਜਾਓ। ਘੈਂਟ ਕਲਾਕਾਰ ਨੇ ਦੁਨੀਆ 'ਤੇ, ਕਲਾਕਾਰਾਂ ਦੀ ਕੋਈ ਉਹੀ ਨਹੀਂ, ਮੁੱਲ ਹੀ ਨਹੀਂ ਬਾਈ ਜੀ, ਸੱਚ ਹੈ। ਰੱਬ ਨੇ ਹਰ ਕਿਸੇ ਨੂੰ ਕਲਾ ਬਖਸ਼ੀ ਆ। ਦੇਖੋ ਆਹ ਵੀ ਕਲਾਕਾਰ ਸਿਰਾ ਹੀ ਆ। ਦੇਖੋ ਟੰਗਾਂ ਲਾਤੀਆਂ ਬਾਈ ਜੀ, ਆਹ ਦੇਖੋ ਟੰਗਾਂ ਬਣਾਤੀਆਂ ਬਾਈ ਜੀ, ਆਹ ਦੇਖੋ। ਇਹ ਆਹ ਹੋਰ ਜੁਗਾੜ ਜਿਹਾ ਵਾਹਵਾ ਕੁਛ ਲੈ ਲਿਆ ਨੇ। ਇਹ ਲਓ ਪਾ ਕੇ ਤਾਰ ਜੀ, ਲਓ ਜੀ ਇਹ ਵੀ ਕਰਤੀ ਫਿੱਟ, ਐਵੇਂ ਮੋੜ ਲਈ ਇਹਨੂੰ। ਇਹ ਮਤਲਬ ਸਿਰ ਬਣਾਈ ਜਾਂਦਾ ਉਹਦਾ, ਉਹ ਥੋਥਾ ਜਿਹਾ ਸਿਰ ਜਿਹਾ ਹੁੰਦਾ ਉਹਦਾ ਘੋੜੇ ਜਿਹੇ ਦਾ। ਇਹ ਦੇਖੋ ਬਾਈ ਜੀ, ਲਓ ਬਾਈ ਜੀ, ਇਹ ਐਦਾਂ ਮੋੜ ਲਿਆ। ਮੈਨੂੰ ਤਾਂ ਉਹੀ ਲੱਗਦਾ, ਬਾਕੀ ਤੁਸੀਂ ਦੱਸਿਓ ਬਾਈ ਜੀ ਕੀ ਬਣਾਈ ਜਾਂਦਾ ਇਹ, ਪਰ ਬਣਾਊ ਘੈਂਟ ਚੀਜ਼ ਦੇਖੋ। ਇਹ ਲਓ ਬਾਈ ਜੀ, ਤਾਰਾਂ ਜਿਹੀਆਂ ਪਾ ਪਾ ਕੇ ਦੇਖੋ ਬਾਈ ਜੀ, ਕਲਾਕਾਰ ਜਮਾਂ ਬਾਕੀ ਚੋਟੀ ਦਾ ਬਾਈ ਜੀ। ਇਹ ਲਓ, ਆਹ ਲਾ ਤੇ ਬਾਈ ਜੀ ਫੰਗ ਮੈਨੂੰ ਲੱਗਦੀ ਇਹ। ਆਹ ਚੱਕੋ, ਤੇ ਉਹ ਹੱਥ ਜਿਹੇ ਬਣਾਤੇ ਜਿਹਨਾਂ ਨਾਲ ਉਹ ਚੱਲਦਾ ਹੁੰਦਾ। ਆਹ ਲਓ ਅੱਖਾਂ ਜਿਹੀਆਂ ਲਾਤੀਆਂ, ਹੋਰ ਪਤਾ ਨਹੀਂ ਕੀ ਲਾਤਾ ਸਿੰਗ ਜੇ। ਇਹ ਲਓ ਬਾਈ ਜੀ, ਬਣਾਤਾ ਘੋੜਾ ਜਿਹਾ, ਚੱਕੋ। ਕਿਉਂ ਘੈਂਟ ਬਾਈ, ਕੀ ਕਹੋਗੇ? ਕਰੋ ਕਮੈਂਟ ਤੇ ਲਾਈਕ। ਬਣਾਤਾ ਸਿਰਾ ਹੀ ਲਾਤਾ ਬਾਈ ਨੇ, ਦੇਖੋ। ਕਿਉਂ ਬਾਈ ਜੀ, ਆਹ ਦੇਖੇ ਹੀ ਹੋਣਗੇ ਤੁਸੀਂ, ਹਰੇ ਹਰੇ ਘਾਹ ਦੇ ਵਿੱਚ ਇਹ ਫਿਰਦੇ ਹੁੰਦੇ ਆ ਘੋੜੇ ਜਿਹੇ। ਦੇਖੋ ਕਲਾਕਾਰ ਬਾਈ ਜੀ ਚੋਟੀ ਦਾ, ਸਿਰੇ ਦਾ, ਜਮਾਂ ਸਿਰਾ ਲਾਤਾ ਇਸ ਬੰਦੇ ਨੇ, ਦੇਖੋ।
ਜਮਾਂ ਐਂ ਲੱਗਦਾ ਜਮਾਂ ਵੀ ਸਿਰਾ ਹੀ, ਮਤਲਬ ਕਿ ਜਿਉਂਦਾ ਜਾਗਦਾ ਹੋਵੇ। ਇਹ ਦੇਖੋ ਟੇਢਾ ਜਿਹਾ। ਹੁਣ ਚਾਰ ਚੁਫੇਰੋਂ ਦਿਖਾਈ ਜਾਂਦਾ ਬਾਈ ਜੀ। ਇਹ ਦੇਖੋ, ਆਪਦੀ ਗੱਡੀ ਦੇ ਅੱਗੇ ਰੱਖ ਲਿਆ। ਦੇਖੋ, ਕੀ ਕਹੋਗੇ ਬਾਈ।